ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਅੱਜ ਹੁਣ ਆਪਾਂ ਲਾਉਣ ਡਏ ਆਪਣੇ ਗੰਢੇ ਘਰੇ ਖਾਣ ਵਾਸਤੇ ਆਪਣੇ ਕਣ। ਬਾਪੂ ਲੈ ਗਿਆ ਸੀ 10 ਕਿੱਲੋ ਕਣ ਤੇ ਜਿਹੜਾ ਆਪਾਂ ਥਾਂ ਵਾਹਿਆ ਉਦਣ, ਸਾਰਾ ਥਾਂ ਜੋ ਲੱਗ ਚੱਲਿਆ ਵਾ। ਤੇ ਹੁਣ ਲੱਗੇ ਬੰਦੇ ਆਪਣੇ ਲਾਉਣ ਦੇ ਪੂਰੇ ਜ਼ੋਰਾਂ ਸ਼ੋਰਾਂ ਤੇ, ਗੰਢੇ ਲੱਗ ਚੱਲੇ ਆ। ਤੇ ਬੱਦਲਵਾਈ ਪੂਰੀ ਹੋ ਗਈ ਅੱਜ, ਕੱਲ੍ਹ ਦਾ ਮੀਂਹ ਦੱਸਣ ਡਏ ਆ। ਤੇ ਇੱਕ ਆਪਣਾ ਮਖੰਦਰ ਸਿੰਘ ਗਿਆ ਸੀ ਅੱਜ ਉੱਥੇ ਦਰਿਆ ਦੀ, ਜੇਹੜੀ ਆਪਾਂ ਤੁਹਾਨੂੰ ਵਿਖਾਈ ਵਲੌਗ ਦੇ ਵਿੱਚ, ਪੈਲੀ ਆਪਣੀ ਰਹਿ ਗਈ, ਉਹਨੂੰ ਫੇਰ ਅੱਜ ਗਿਆ ਦੁਬਾਰਾ ਵਾਹੁਣ। ਤੇ ਉੱਥੇ ਆਪਣੇ ਜੌਨ ਡੀਅਰ ਦੇ ਪਿਛਲੇ ਚੱਕੇ ਦਾ ਟੁੱਟ ਗਿਆ ਬੈਰਿੰਗ, ਵੱਡੇ ਚੱਕੇ ਦਾ। ਤੇ ਹੁਣ ਉੱਧਰ ਵੀ ਜਾਣਾ ਪੈਣਾ, ਉੱਧਰ ਜਾਂਦੇ ਆਂ, ਕੀ ਸਿਸਟਮ ਵੇਖ ਕੇ ਆਉਣੇ ਆਂ ਟਰੈਕਟਰ ਨੂੰ, ਜਾਂ ਤੇ ਟਰੈਕਟਰ ਦੇ ਪਿੱਛੇ ਪਾ ਕੇ ਲਿਆਉਣੇ ਆ ਤੇ ਜਾਂ ਫੇਰ ਉਹਨੂੰ ਹੁਣ ਕਿਸੇ ਤਰੀਕੇ ਨਾਲ ਲੈ ਕੇ ਆਉਣੇ ਘਰੇ। ਹੁਣ ਆਪਾਂ ਤੁਹਾਨੂੰ ਵਿਖਾਉਣੇ ਗੰਢੇ ਜਿਹੜੇ ਲਾਉਣ ਡਏ ਆਪਣੇ ਰਾਹ ਤੇ।
ਮੇਰੇ ਤੋਂ ਤੇ ਫਿਰ ਲਾ ਕੇ ਥੋੜਾ ਜਿਹਾ ਬਣਾਉਣ ਡਿਆ ਮਗਰੋਂ।
ਆ ਨਾ ਪੂਰਾ ਕੰਮ ਤੇ ਆੜ ਤੇ ਸਾਰੀ।
ਕੰਮ ਤੇ ਆ ਇੱਧਰ ਵੀ ਲੱਗਣਾ ਨਾ।
ਹਾਂ। ਢੀਮਾਂ ਰਹਿ ਗਈਆਂ ਥੋੜ੍ਹੀਆਂ ਵਿੱਚ ਨਾ। ਪੂਰਾ ਬਰੀਕ ਨਹੀਂ ਹੈਗਾ ਵਾ। ਰਾਜਵੀਰ ਸਿੰਘ ਆਪਣਾ ਲੱਗਾ ਪੱਠਿਆਂ ਨੂੰ ਤੇ ਚੱਲਣ ਦੇ ਕੰਮ। ਇਹ ਮੋਟਰ ਆਪਣੀ ਹੈਗੀ ਪਿੰਡ ਦੇ ਲਾਗੇ ਬਿਲਕੁਲ। ਇਹਨੂੰ ਆਪਾਂ ਆਖਦੇ ਨੇ ਮੰਡ ਵਾਲੀ ਮੋਟਰ। ਜਿਹੜੀ ਇਹਨਾਂ ਪਿੰਡ ਤੋਂ ਉੱਪਰਲੀ ਸਾਈਡ ਆ, ਉਹਨੂੰ ਨੇ ਖੂਹ ਵਾਲੀ ਮੋਟਰ। ਇਹ ਮੰਡ ਵਾਲੀ ਮੋਟਰ ਆਪਣੀ। ਕਣਕ ਇਹ ਆਪਣੀ ਹੈਗੀ ਇੱਥੇ 826 ਕਣਕ। ਕਣਕ ਵਧੀਆ ਸਾਰੀ। ਬਾਬੇ ਦੀ ਕਿਰਪਾ ਪੂਰੀ। ਬਸ ਮੀਂਹ ਤੋਂ ਬਚਾ ਰਵੇ। ਮੀਂਹ ਦੱਸੀ ਜਾਂਦੇ ਜ਼ਿਆਦਾ ਕੱਲ੍ਹ ਦਾ। ਉੱਧਰ ਆਪਣਾ ਰਾਜਵੀਰ ਵੀ ਲੱਗਾ ਪੂਰੀ ਜ਼ੋਰਾਂ ਨਾਲ ਜਵਾਨ, ਲੱਦੀ ਜਾਂਦਾ ਰੇੜੇ ਪੱਠੇ।
ਤੇਲ ਕੱਢ ਦਾਂਗੇ ਨਾ, ਲਾ ਦਾਂਗੇ ਭਿੰਡੀਆਂ।
ਕਿੱਦਾਂ?
ਕੱਦੂ ਕੁੱਦੂ ਲਾ ਦਾਂਗੇ ਉੱਥੇ, ਕਿੱਡ ਕੇ।
ਅੱਛਾ। ਉਹ ਪਰਲੇ ਬੰਨੇ? ਆਹੋ, ਉਧਰ ਕੱਦੂ ਕੁੱਦੂ ਲਾ ਦਾਂਗੇ। ਨਹੀਂ, ਸਾਰੇ ਪੱਠੇ ਪਾ ਵੱਢ ਕੇ ਥਾਂ ਵਾਹ ਈ ਦੇਣਾ ਆਪਾਂ ਹੁਣ ਬਸ ਹੁਣ। ਸਾਰਾ ਥਾਂ ਵਾਹ ਈ ਦੇਣਾ ਵਾ ਇੱਧਰ, ਸਾਰੀ ਜੋ ਮਰਜ਼ੀ ਸਬਜ਼ੀ ਲਾਈ ਜਾਵੇ ਇਹਨੂੰ। ਸਾਰੇ ਸਬਜ਼ੀਆਂ ਲਾ ਦਾਂਗੇ ਖਾਣ ਵਾਸਤੇ ਪੱਠੇ ਵੱਢ ਕੇ।
ਕਮਾਦ ਵੀ ਕੱਢਣ ਵਾਲਾ ਵਾ। ہن ਮੀਂਹ ਦੀ ਦਿਹਾੜੀ ਕੱਲ੍ਹ ਦੀ ਵੇਖ ਲੈਂਦੇ ਆਂ, ਫਿਰ ਪਰਸੋਂ ਤੋਂ ਕਰਦੇ ਕੰਮ ਸ਼ੁਰੂ ਕਮਾਦ ਦਾ ਵੀ। ਕਮਾਦ ਛਿੱਲਣ ਦਾ ਕੰਮ ਵੀ ਕਰਦੇ ਨੇ ਸ਼ੁਰੂ। ਅੱਜ ਆਪਣੀ ਡਿਊਟੀ ਲੱਗੀ ਆ ਪੱਠਿਆਂ ਦੀ, ਤੇ ਹੁਣ ਆਪਾਂ ਰੇੜਾ ਲਿਆ ਲੱਦ ਆਪਣਾ ਪੱਠਿਆਂ ਦਾ, ਤੇ ਆਪਣਾ ਜਾਣ ਡਿਆ ਝੋਟਾ ਆਪਣਾ ਸ਼ੂ ਦਾ ਜਹਾਜ਼ ਆਪਣਾ ਕਰਮਾਂ ਵਾਲਾ। ਹੁਣ ਘਰ ਜਾ ਕੇ ਛਕਦੇ ਚਾਹ ਪਾਣੀ, ਫਿਰ ਆਪਾਂ ਆਪਣੇ ਜਾਂਦੇ ਟਰੈਕਟਰ ਕੋਲ, ਜੌਂਡੀਅਰ ਕੋਲੇ, ਉਹਦੇ ਚੱਕੇ ਦਾ ਪੁੱਟ ਕੇ ਬੈਰਿੰਗ, ਉੱਥੇ ਜਾਂਦੇ ਹੁਣ। ਓਏ ਹੁੰਦੇ ਰਾਣੋ, ਰਾਣੋ ਵੀ ਕਰਨ ਦੇ ਅੱਜ। ਦੌੜ ਬਈ। ਚੱਲ, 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 ਚੱਲ। ਵੱਛਾ ਲੈ ਜਾਣਾ ਤਾਂ ਫਿਰ ਭੱਜਣਾ ਉਹਨੇ, ਭੁਲੇਖਾ ਪੈਂਦਾ ਉਹਨੂੰ ਬੱਚੇ ਦਾ। ਉਹਨੇ ਕਿ ਮੇਰਾ ਬੱਚਾ, ਤਾਂ ਹੀ ਭੱਜਦੀ ਆ। ਚੱਲ, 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 ਚੱਲ। ਹਾਂ, ਮੋਦੀ ਬੜੀ ਖੱਚ ਕਢਾਈ ਅੱਜ। ਉਹ ਤੇਰਾ ਮੋਦੀ ਨਿਖਰਿਆ ਸੀ ਤੇ। ਅੱਜ ਮੋਦੀ ਨੇ ਬੜੀ ਖੱਚ ਕੱਢੀ ਆ। ਹਾਂ, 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 ਹਾਂ। ਚੱਲ, ਚੱਲ, ਚੱਲ ਮੋਦੀ, ਬੰਨ੍ਹ ਘੋੜੀ। ਚੱਲ, ਚੱਲ, ਚੱਲ। ਬੰਨ੍ਹ ਘੋੜੀ ਅੰਦਰ। ਪਕੜ ਲਾ, ਪਕੜ ਲਾ। ਧਿਆਨ ਨਾਲ, ਧਿਆਨ, ਸੱਟ ਨਾ ਹੋਵੇ। ਧਿਆਨ ਨਾਲ, ਸੱਟ ਨਾ ਲੱਗ ਜੇ। ਧਿਆਨ ਨਾਲ ਫੜ। ਇੰਜ ਲੈ ਜਾ, ਇੰਜ ਲੈ ਜਾ, ਧਿਆਨ, ਸੱਟ ਨਾ ਲੱਗ ਜੇ। ਉਹਨੇ ਮੱਛਰਨਾ ਇੱਕਦਮ। ਚੱਲ, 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 ਧਿਆਨ। ਚਲੋ ਜੀ, ਨਿਬੜਿਆ ਕੰਮ। ਅੱਜ ਉਧਰ ਬੰਦੇ ਦੇ ਆਪਣੇ ਨਹੀਂ ਹੁੰਦੀ ਅੱਜ ਖਾਤਰਦਾਰੀ। ਅੱਜ ਨਾਈ ਘਰੇ, ਅੱਜ ਹਵੇਲੀ ਵਿੱਚ ਆ ਗਿਆ ਤੇ ਬੰਦੇ ਦੀ ਕਰਨ ਦੇ ਖਾਤਰਦਾਰੀ। ਲਓ ਜੀ, ਸ਼ਾਮਾਂ ਦਾ ਟਾਈਮ ਹੋ ਗਿਆ, ਆਪਾਂ ਹੁਣ ਆਪਣੇ ਆਏ ਆ ਮੱਝਾਂ ਵਾਲੇ ਸ਼ੈੱਡ ਦੇ ਵਿੱਚ। ਤੇ ਹੁਣ ਮਾਲ ਡੰਗਰ ਚੋਣ ਦਾ ਟਾਈਮ ਹੋ ਗਿਆ ਵਾ। ਤੇ ਆਪਣਾ ਰਾਜਵੀਰ ਗਿਆ ਘਰੋਂ ਸਮਾਨ ਲੈਣ, ਬਾਲਟੀਆਂ ਬੂਲਟੀਆਂ। ਤੇ ਫਿਰ ਆਪਾਂ ਸਾਰੇ ਚੋਣੇ ਆਪਣੇ ਆਪਣੀ ਰਾਣੋ ਤੇ ਬਾਕੀ ਆਪਣੇ ਦੋ ਗਾਵਾਂ ਵਾ, ਬਾਕੀ ਸਾਰੀਆਂ ਮੱਝਾਂ ਆਪਣੀਆਂ, ਤਿੰਨ ਚਾਰ ਵਿੱਚ ਝੋਟੀਆਂ ਵਾ। ਤੇ ਹੁਣ ਚੋਣ ਦਾ ਟਾਈਮ ਹੋ ਗਿਆ, ਚਵਾਈ ਕਰਨੀ ਸ਼ੁਰੂ ਹੋਣਾ। ਆਪਣਾ ਰਾਜਵੀਰ ਪਹੁੰਚ ਚੁੱਕਾ ਆਪਣਾ ਲੈ ਕੇ ਸੰਦ ਪੈਲਾ ਉਹਦਾ ਸਾਰਾ।
ਹੁਣ ਹੋ ਗਈ ਚਵਾਈ ਦਾ ਕੰਮ ਸ਼ੁਰੂ ਤੇ ਸ਼ਾਮ ਦਾ ਵੇਲਾ। ਤੇ ਫਿਰ ਹੁਣ ਅੱਜ ਦਾ ਆਪਣਾ ਵਲੌਗ, ਅੱਜ ਨੂੰ ਜਿੱਦਾਂ ਆਪਾਂ ਕਹਿ ਦਿੰਦੇ ਮਿੰਨੀ ਛੋਟਾ ਵਲੌਗ, ਅੱਜ ਆਪਣਾ ਨਿੱਕਾ ਜਿਹਾ ਵਲੌਗ ਬਣਿਆ ਅੱਜ। ਤੇ ਕੰਮ ਕਾਰ ਘੱਟ ਹੁੰਦੇ ਆ, ਇਸ ਕਰਕੇ ਅੱਜ ਫਿਰ ਥੋੜ੍ਹਾ ਜਿਹਾ ਛੋਟਾ ਹੀ ਬਣਿਆ ਵਲੌਗ। ਬਾਕੀ ਕੋਈ ਗੱਲ ਨਹੀਂ, ਬਾਕੀ ਆਪਾਂ ਤੁਹਾਨੂੰ ਮਿਲਦੇ ਹਾਂ ਸਵੇਰੇ ਫਿਰ ਦੁਬਾਰਾ। ਅੱਜ ਦਾ ਵਲੌਗ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।